ਹਾਂਜੀ, thank you, welcome in ਆਪ। ਆਓ ਜੀ, welcome. Welcome ਜੀ। ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਡੇ ਚੈਨਲ ਦੇ ਥਰੂ ਮੈਨੂੰ ਦੱਸਦਿਆਂ ਬਹੁਤ ਖੁਸ਼ੀ ਹੋਈ ਹੈ ਕਿ ਲਗਭਗ ਬੜਾ ਲੰਬਾ ਅਰਸਾ ਸੰਯੁਕਤ ਕਿਸਾਨ ਮੋਰਚੇ ਦਾ ਜਿਹੜਾ ਸੰਘਰਸ਼ ਚੱਲਿਆ, ਡੇਰਾਬੱਸੀ ਹਲਕੇ 'ਚ ਉਹਨੂੰ ਲਾਮਬੱਧ ਕਰਕੇ ਚਲਾਉਣ ਲਈ ਔਰ ਉਸ ਟੀਚੇ ਤੱਕ, ਮਕਾਮ ਤੱਕ ਪਹੁੰਚਾਉਣਾ ਕਿ ਕਿਸਾਨ ਭਾਰਤ ਦਾ, ਪੰਜਾਬ ਦਾ ਜਿੱਤ ਕੇ ਵਾਪਸ ਆਇਆ। ਉਹਦੇ ਵਿੱਚ ਮੇਰੇ ਇਹਨਾਂ ਭਰਾਵਾਂ ਦੀ, ਖਾਸ ਕਰ ਮੇਰੇ ਵੱਡੇ ਵੀਰ ਰਜਿੰਦਰ ਸਿੰਘ ਜੀ ਢੋਲਾ, ਜਿਹੜੇ ਜ਼ਿਲ੍ਹਾ ਪ੍ਰਧਾਨ ਨੇ ਕਾਦੀਆਂ ਤੋਂ, ਕਿਸਾਨ ਕਾਦੀਆਂ ਗਰੁੱਪ ਤੋਂ, ਉਹਦੇ ਨਾਲ ਹੀ ਰਾਜੇਵਾਲ ਗਰੁੱਪ ਤੇ ਮੇਰੇ ਕਮਲਜੀਤ ਸਿੰਘ ਜੀ ਢੀਂਡਸਾ ਸਾਹਿਬ ਧਨੌਨੀ ਤੋਂ, ਹਰਦੀਪ ਸਿੰਘ ਜੀ ਕਾਲਾ। ਮੈਂ ਇਹਨਾਂ ਭਰਾਵਾਂ ਦਾ ਬਹੁਤ ਧੰਨਵਾਦ ਕਰਦਾ ਕਿ ਅੱਜ ਕਿਸਾਨ ਮੋਰਚੇ ਨੂੰ ਜਿੱਤਣ ਲਈ ਜਿੱਥੇ ਇਹਨਾਂ ਨੂੰ ਵਧਾਈ ਦਿੰਦਾ, ਉੱਥੇ ਜਿਹੜਾ ਅੱਜ ਇਹਨਾਂ ਨੇ ਫੈਸਲਾ ਲਿਆ, ਕਿਸਾਨ ਹਿਤੈਸ਼ੀ ਫੈਸਲਾ ਲਿਆ, ਪੰਜਾਬ ਹਿਤੈਸ਼ੀ ਫੈਸਲਾ ਲਿਆ। ਅੱਜ ਉਹ ਫੈਸਲਾ ਲਿਆ ਜਿਹਦੀ ਲੋੜ ਹੈ ਪੰਜਾਬ ਨੂੰ, ਡੇਰਾਬੱਸੀ ਹਲਕੇ ਨੂੰ ਜਿਹਦੇ ਕੋਲ ਲੋੜ ਹੈ। ਮੈਂ ਧੰਨਵਾਦ ਕਰਦਾ ਆਪਣੇ ਛੋਟੇ ਵੀਰ ਵਿਰਕ ਸਾਹਿਬ ਦਾ ਕਿ ਜਿਨ੍ਹਾਂ ਨੇ ਬੜਾ ਲੰਬਾ ਸਮਾਂ ਖੇਤਰੀ ਪਾਰਟੀ 'ਚ ਕੰਮ ਕਰਕੇ ਅੱਜ ਜਿਹੜਾ ਆਮ ਆਦਮੀ ਪਾਰਟੀ ਨੂੰ ਸਮਰਥਨ ਦਿੱਤਾ, ਦਿਲੀ ਤੌਰ ਤੇ ਮੈਂ ਧੰਨਵਾਦ ਕਰਦਾ। ਔਰ ਮੇਰਾ ਅੱਜ ਇਹ ਮੰਨਣਾ ਹੈ ਕਿ ਸਾਡੇ ਹਲਕੇ ਡੇਰਾਬੱਸੀ 'ਚ ਆਮ ਆਦਮੀ ਪਾਰਟੀ ਨੂੰ ਉਹ ਹੁਲਾਰਾ ਮਿਲਿਆ ਕਿ ਜਿਹੜਾ ਇੱਕ ਕਿਸਾਨਾਂ ਦੇ ਵਿੱਚ, ਜਿਹੜੇ ਕਿਸਾਨਾਂ ਨੇ ਲੜਾਈ ਲੜੀ ਸੀ ਪੰਜਾਬ ਦੇ ਵਿੱਚ, ਅੱਜ ਇਸ ਮੇਰੇ ਵੱਡੇ ਵੀਰ ਨੇ, ਇਹਨਾਂ ਦੀ ਸਾਰੀ ਟੀਮ ਨੇ, ਜੋ ਮੇਰੇ ਤੇ ਔਰ ਮੇਰੀ ਪਾਰਟੀ ਤੇ, ਮੇਰੇ ਅਰਵਿੰਦ ਕੇਜਰੀਵਾਲ ਤੇ, ਭਗਵੰਤ ਮਾਨ ਜੀ ਤੇ ਔਰ ਸਾਡੇ ਸਾਰਿਆਂ ਤੇ ਇੱਕ ਅਹਿਸਾਨ ਕੀਤਾ ਕਿ ਏਡਾ ਵੱਡਾ ਯੋਧੇ ਜਿਨ੍ਹਾਂ ਨੇ ਪੰਜਾਬ ਦੇ ਕਿਸਾਨ ਅੰਦੋਲਨ ਦੇ ਵਿੱਚ ਉਹ ਯੋਗਦਾਨ ਪਾਇਆ ਕਿ ਜਿਹੜੇ ਅੰਦਰ ਏਸੀਆਂ 'ਚ ਰਹਿਣ ਵਾਲੇ ਮਿਹਨਤੀ ਕਿਸਾਨ ਸੀਗੇ, ਲਗਭਗ ਅੱਜ ਸਾਲ ਡੇਢ ਸਾਲ ਇਹਨਾਂ ਨੇ ਉਸ ਸੰਘਰਸ਼ ਦੇ ਵਿੱਚ ਜਿਹੜਾ ਯੋਗਦਾਨ ਪਾਇਆ, ਮੇਰੇ ਰੌਂਗਟੇ ਖੜੇ ਹੁੰਦੇ ਆ। ਮੈਨੂੰ ਯਾਦ ਹੈ, ਮੇਰਾ ਵੱਡਾ ਵੀਰ ਰਜਿੰਦਰ ਸਿੰਘ ਜੀ ਢੋਲਾ, ਢੀਂਡਸਾ ਸਾਹਿਬ, ਹਰਦਿੱਤ ਤੇ ਵਿਰਕ ਛੋਟੇ ਵੀਰਾਂ ਨੇ ਇੰਨਾ ਸਮਰਥਨ ਦਿੱਤਾ ਕਿਸਾਨ ਅੰਦੋਲਨ 'ਚ, ਇੱਕ ਦਿਨ ਵੀ ਇਹਨਾਂ ਨੇ ਵਿਅਰਥ ਨਹੀਂ ਕੀਤਾ। ਅੱਜ ਜੇ ਸਹੀ ਮਾਇਨੇ 'ਚ ਪੰਜਾਬ ਦਾ ਕਿਸਾਨ ਜਿੱਤ ਕੇ ਵਾਪਸ ਆਇਆ ਔਰ ਮੋਦੀ ਸਾਹਿਬ ਨੇ ਕਾਲੇ ਕਾਨੂੰਨ ਵਾਪਸ ਲਏ, ਤਾਂ ਸਾਡੇ ਇਸ ਵੱਡੇ ਵੀਰ ਦੀ ਔਰ ਇਹ ਸਾਰੀ ਟੀਮ ਦੀ ਬਹੁਤ ਵੱਡੀ ਭੂਮਿਕਾ। ਅੱਜ ਮੈਂ ਜਿੱਥੇ ਆਪਣੇ ਪੰਜਾਬ ਵਾਸੀਆਂ ਦਾ ਧੰਨਵਾਦ ਕਰਦਾ, ਕਿਸਾਨ ਜਥੇਬੰਦੀਆਂ ਦਾ, ਜਿਨ੍ਹਾਂ ਨਾਲ ਇਹ ਮੇਰੇ ਸਾਥੀ ਜੁੜੇ ਸੀਗੇ, ਉੱਥੇ ਮੈਂ ਵੱਡੇ ਵੀਰ ਦਾ, ਸਾਰੀ ਟੀਮ ਦਾ ਧੰਨਵਾਦ ਕਰਦਾ ਕਿ ਆਹ ਜਿਹੜਾ ਸਾਡੀ ਆਮ ਆਦਮੀ ਪਾਰਟੀ ਤੁਸੀਂ ਸਮਰਥਨ ਦਿੱਤਾ, ਸਾਨੂੰ ਬਹੁਤ ਵੱਡਾ ਬੂਸਟ ਅਪ ਹੋਇਆ, ਸਾਨੂੰ ਇੱਕ ਐਨਰਜੀ ਡਰਿੰਕ ਦੀ ਤਰ੍ਹਾਂ ਲੱਗਿਆ। ਔਰ ਮੈਂ ਅੱਜ ਦੇ ਇਸ ਮੌਕੇ ਤੇ ਜ਼ੀਰਕਪੁਰ ਵਾਸੀਆਂ ਨੂੰ ਖਾਸ ਕਰ ਵਧਾਈ ਦੇਣਾ ਚਾਹੁੰਦਾ, ਜਿਹੜੇ ਮੇਰੇ ਕਿਸਾਨ ਵੀਰ ਨੇ, ਕਿਸਾਨਾਂ ਨਾਲ ਜੁੜੇ ਨੇ, ਚਾਹੇ ਉਹ ਵਪਾਰੀ ਨੇ, ਭਾਵੇਂ ਉਹ ਟਰਾਂਸਪੋਰਟਰ ਨੇ, ਭਾਵੇਂ ਕਰਮਚਾਰੀ ਨੇ, ਕਿ ਅੱਜ ਜਿਹੜਾ ਕਿਸਾਨ ਅੰਨਦਾਤਾ ਪੰਜਾਬ ਦਾ, ਜਿਹੜਾ ਦਿੱਲੀ ਜਿੱਤ ਕੇ ਪੰਜਾਬ ਆਇਆ ਸੀਗਾ, ਅੱਜ ਉਸੇ ਟੀਮ ਨੇ ਜਿਹੜਾ ਆਮ ਆਦਮੀ ਪਾਰਟੀ ਨੂੰ ਜਿਹੜਾ ਸਮਰਥਨ ਦਿੱਤਾ। ਮੈਂ ਇਸ ਟੀਮ ਦਾ, ਉਹਨਾਂ ਦੇ ਸੀਨੀਅਰ ਦਾ, ਇਹਨਾਂ ਦੇ ਜੂਨੀਅਰ ਦਾ, ਇਹਨਾਂ ਦੇ ਕਿਸਾਨ ਵਿੰਗਾਂ ਦਾ, ਇਹਨਾਂ ਜਥੇਬੰਦੀਆਂ ਦੇ ਆਗੂਆਂ ਦਾ ਧੰਨਵਾਦ ਦੇ ਨਾਲ ਨਾਲ ਮੈਂ ਇਹਨਾਂ ਦਾ ਪਾਰਟੀ ਸਵਾਗਤ ਕਰਦਾ ਔਰ ਆਪ ਦੇ ਚੈਨਲ ਜ਼ਰੂਰ ਬੇਨਤੀ ਕਰਨਾ ਚਾਹੁੰਦਾ ਕਿ ਸਾਡੀ ਆਮ ਆਦਮੀ ਪਾਰਟੀ ਕੋਲ ਲੀਡਰ ਨਹੀਂ ਹੈਗੇ, ਸਾਡੇ ਕੋਲ ਵਲੰਟੀਅਰ ਹੈ, ਵਰਕਰ ਹੈ। ਅੱਜ ਜਿਹੜਾ ਸਮਰਥਨ ਮਿਲਿਆ, ਇਹਨੇ ਸਾਬਤ ਕਰ ਦਿੱਤਾ ਕਿ ਇਹ ਜਿਹੜੀਆਂ ਪੰਜਾਬ ਦੀਆਂ ਰਵਾਇਤੀ ਪਾਰਟੀਆਂ ਨੇ, ਉਹਨਾਂ ਤੋਂ ਦੁਖੀ ਹੋ ਕੇ ਲੋਕਾਂ ਨੇ ਆਮ ਆਦਮੀ ਪਾਰਟੀ ਦਾ ਦਾਮਨ ਕਿਉਂ ਫੜਿਆ। ਮੈਂ ਉਮੀਦ ਕਰਦਾ ਔਰ ਵਿਸ਼ਵਾਸ ਦਿਵਾਉਂਦਾ ਆਪਣੇ ਵੀਰਾਂ ਨੂੰ ਵੀ ਪਾਰਟੀ 'ਚ ਬਣਦਾ ਮਾਣ ਸਤਿਕਾਰ ਔਰ ਜਿਹੜੀ ਇਹਨਾਂ ਦੀ ਕੈਪੇਬਲ ਜਗ੍ਹਾ, ਉਸ ਜਗ੍ਹਾ ਦੇ ਉੱਪਰ ਹੀ ਮੇਰੇ ਭਰਾ ਕੰਮ ਕਰਦੇ ਰਹਿਣਗੇ। ਮੈਂ ਅੱਜ ਦੇ ਸ਼ੁਭ ਦਿਹਾੜੇ ਤੇ, ਇਸ ਮੌਕੇ ਤੇ ਪੰਜਾਬ ਵਾਸੀਆਂ ਦੇ ਨਾਲ ਨਾਲ ਡੇਰਾਬੱਸੀ ਹਲਕੇ ਨਿਵਾਸੀਆਂ ਨੂੰ ਵਧਾਈ ਦੇਵਾਂਗਾ ਔਰ ਬੇਨਤੀ ਕਰਾਂਗਾ ਕਿ ਇੱਕ ਕਿਸਾਨ ਪੁੱਤ ਹੋਣ ਦੇ ਨਾਤੇ ਅੱਜ ਕਿਸਾਨ ਵੀਰਾਂ ਜਿਹੜਾ ਸਾਨੂੰ ਐਡਾ ਭਰਪੂਰ ਸਮਰਥਨ ਦਿੱਤਾ, ਮੈਂ ਇਹਨਾਂ ਸਾਰੀ ਟੀਮ ਦਾ, ਬਾਈ ਰਜਿੰਦਰ ਸਿੰਘ ਢੋਲਾ ਜੀ ਦਾ, ਧਨੌਨੀ ਸਾਹਿਬ ਦਾ, ਹਰਦਿੱਤ ਜਾਵਰਿਕ ਸਾਹਿਬ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਢੋਲਾ ਜੀ, ਕਿਆ ਕਾਰਨ ਰਿਹਾ ਪਾਰਟੀ ਛੱਡਣ ਦਾ? ਇਹ ਕਾਰਨ ਤਾਂ ਰਿਹਾ ਕਿ ਤੁਸੀਂ ਵੀ ਇੱਕ ਲਾਈਨ 'ਚ ਸੀਗੇ, ਟਿਕਟ ਦੇ ਦਾਅਵੇਦਾਰ ਸੀ ਤੇ ਉਹ ਜਿਹੜੀ ਟਿਕਟ ਸੀ ਕਿਸੇ ਹੋਰ ਜਿਹੜਾ ਕਿਸਾਨ ਜਥੇਬੰਦੀ ਨਾਲ ਸਮਰਪਿਤ ਨਹੀਂ ਰਿਹਾ, ਉਹਨੂੰ ਦੇ ਦਿੱਤੀ ਆ। ਕਿਆ ਇਹੀ ਕਾਰਨ ਰਿਹਾ ਜੀ?
ਨਹੀਂ ਜੀ, ਇਹ ਕੋਈ ਕਾਰਨ ਨਹੀਂ ਹੈ।
ਜੀ।
ਮੈਂ ਬੜੇ ਤਨਦੇਹੀ ਨਾਲ ਪਹਿਲਾਂ ਤਾਂ ਉੱਥੇ ਕੰਮ ਕੀਤਾ, ਜਿਹਦਾ ਮੈਨੂੰ ਮੇਰੇ ਜਿਹੜਾ ਕਾਦੀਆਂ ਗਰੁੱਪ ਦੇ ਵਿੱਚ ਮੈਨੂੰ ਬੜਾ ਇੱਕ ਅੱਛੀ ਤਰ੍ਹਾਂ ਨਵਾਜ਼ਿਆ ਗਿਆ ਕਿ ਵੀ ਹਾਂ, ਸਾਡਾ ਜ਼ਿਲ੍ਹੇ ਮੋਹਾਲੀ ਦਾ ਪ੍ਰਧਾਨ ਹੈ ਜਿਹੜਾ ਇੱਕ ਮਜ਼ਬੂਤ ਪ੍ਰਧਾਨ ਹੈ, ਤੇ ਉਹਦੇ ਵਿੱਚ ਮੈਂ ਕੋਈ ਦਾਅਵੇਦਾਰ ਨਹੀਂ ਸੀ।
ਜੀ।
ਮੈਂ ਤਾਂ ਇਲੈਕਸ਼ਨ ਲੜਨ ਤੋਂ ਉਲਟ ਸੀ।
ਜੀ।
ਕਿਉਂਕਿ ਤੁਸੀਂ ਸਾਰੇ ਹੀ ਮੇਰੇ ਵੀਰਾਂ ਨੇ ਦੇਖਿਆ ਹੈ ਕਿ ਅਸੀਂ ਅੰਦੋਲਨ ਨੂੰ ਸਾਲ ਤੋਂ ਪਲੱਸ ਕਰਕੇ ਉੱਥੇ ਲੜਿਆ, ਦਿਨ ਰਾਤ ਅਸੀਂ ਜਾਂਦੇ ਰਹੇ। ਤੇ ਮੇਰੇ ਇੱਥੇ ਕਲੋਨੀ ਦੇ ਵੀਰਾਂ ਨੂੰ ਸਾਰਿਆਂ ਨੂੰ ਪਤਾ ਕਿ ਵੀ ਢੋਲਾ ਜੀ ਕਿੰਨਾ ਕੁ ਉੱਥੇ ਬਿਜ਼ੀ ਰਹਿੰਦੇ ਰਹੇ, ਕਿ ਜਾਂਦਾ ਰਿਹਾ, ਮੈਂ ਆਉਂਦਾ ਰਿਹਾ। ਤੇ ਮੈਂ ਇਲੈਕਸ਼ਨ ਦਾ ਮਤਲਬ ਇਹਦੇ ਵਿੱਚ ਲੜਨ ਦਾ ਇੱਛੁਕ ਨਹੀਂ ਸੀ, ਨਾ ਹੀ ਮਤਲਬ ਮੈਂ ਕਿਸੇ ਟਿਕਟ ਦਾ ਬਿਲਕੁਲ ਵੀ ਚਾਹਵਾਨ
ਜੀ।
ਢੋਲਾ ਜੀ, ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਇਲੈਕਸ਼ਨ ਲੜਨ ਦੇ ਚਾਹਵਾਨ ਨਹੀਂ ਸੀਗੇ, ਪਰ ਅਕਾਲੀ ਦਲ ਤੇ ਕਾਂਗਰਸ ਪਾਰਟੀ ਵੀ ਸੀਗੀ ਤੁਹਾਡੇ ਕੋਲ ਜੁਆਇਨ ਕਰਨ ਲਈ, ਫਿਰ ਆਮ ਆਦਮੀ ਕਿਉਂ?
ਉਹਦੇ ਬਾਰੇ ਮੈਂ ਦੱਸਦਾ, ਕਿਉਂਕਿ ਮੇਰਾ 30 ਸਾਲਾਂ ਤੋਂ ਮੇਰਾ ਇੱਕ ਇਹ ਮੇਰੇ ਅਸੀਂ ਇੱਕ ਥਾਲੀ 'ਚ ਰੋਟੀ ਖਾਂਦੇ ਹਾਂ। ਉਹਦਾ ਇੱਕ ਦੂਜਾ ਇੱਕ ਹੋਰ ਕਾਰਨ ਹੈ ਕਿ ਜਦੋਂ ਅਸੀਂ ਅੰਦੋਲਨ ਤੇ ਬੈਠੇ ਸੀ, ਇਸ ਵੀਰ ਨੇ ਇੱਕ ਕਿਸਾਨ ਬਣ ਕੇ ਸਾਡੇ ਕੋਲ 4-4 ਘੰਟੇ ਸਾਡੇ ਉਹਨਾਂ ਤੇ ਬੈਠਿਆ ਤੇ ਸਾਡੀ ਹਰ ਤਰ੍ਹਾਂ ਦੀ ਮਦਦ ਕੀਤੀ।
ਜਦੋਂ ਅਸੀਂ ਸਟਾਰਟ ਕੀਤਾ ਸੀ, ਅਸੀਂ ਨਾ ਕਈ ਵਾਰੀ ਰੇਲਵੇ ਸਟੇਸ਼ਨ ਤੇ ਚਾਰ ਚਾਰ ਬੰਦੇ ਰਹਿ ਜਾਂਦੇ ਸੀ। ਮੈਂ ਬਾਈ ਨੂੰ ਫੋਨ ਕਰਦਾ ਸੀ ਕਿ ਪਲੀਜ਼ ਨਾਨ ਪੋਲੀਟੀਕਲ ਹੋ ਕੇ ਸਾਡੇ ਇੱਥੇ ਬੰਦੇ ਲੈ ਕੇ ਆਈਂ, ਤਾਂ ਸਾਡਾ ਉੱਥੇ ਫਿਰ ਹੌਲਾ ਹੌਲਾ ਚੱਲਦੇ ਚੱਲਦੇ ਬੜਾ ਕੰਮ ਚੱਲ ਗਿਆ। ਸਾਡੇ ਲੱਖੋਵਾਲ ਦੇ ਮੇਰੇ ਪ੍ਰਧਾਨ ਹੈ ਕਰਨ ਸਿੰਘ ਜੀ ਤੇ ਹੋਰਾਂ ਨੇ ਬੜਾ ਉੱਥੇ ਸਾਥ ਦਿੱਤਾ, ਉਹ ਤਾਂ ਮੋਢੀ ਬਣ ਕੇ ਰਹੇ। ਸਿੱਧੂਪੁਰ ਦੇ, ਲੱਖੋਵਾਲ ਦੇ, ਆ ਬਾਈ ਸਾਡੇ ਰਾਜੇਵਾਲ ਦੇ, ਸਾਰੇ ਲੋਕਾਂ ਨੇ ਸਾਥ ਦਿੱਤਾ। ਫਿਰ ਮੈਂ ਇੱਕ ਗੱਲ ਹੋਰ ਬਹੁਤ ਜ਼ਰੂਰੀ ਗੱਲ ਕਹਿਣਾ ਚਾਹੁੰਦਾ ਵੀ ਜਿਹੜੇ ਅਸੀਂ ਮੋਢੀ ਸੀ ਨਾ, ਅਸੀਂ 1% ਕੰਮ ਕੀਤਾ, 99% ਸਾਨੂੰ ਇੰਟਰਨੈਸ਼ਨਲ ਲੈਵਲ ਤੋਂ ਲੈ ਕੇ ਇੱਥੇ ਤੱਕ ਸਾਡੀਆਂ ਬਜ਼ੁਰਗ ਮਾਤਾਵਾਂ ਨੇ, ਸਾਡੇ ਛੋਟੇ ਛੋਟੇ ਬੱਚਿਆਂ ਨੇ, ਹਰ ਧਰਮ ਬੰਦੇ ਨੇ, ਹਰ ਕੈਟਾਗਰੀ ਦੇ ਬੰਦੇ ਨੇ ਸਾਡੀ ਮਦਦ ਕੀਤੀ। ਤੇ ਅਸੀਂ ਇਹ ਅੰਦੋਲਨ ਉਹਨਾਂ ਤੇ ਸਾਡਾ ਜਿਹੜਾ ਪਿੱਠ ਦੇ ਵਿੱਚ ਸਾਡੇ ਸੀ, ਤਾਂ ਅਸੀਂ ਇਹ ਜਿੱਤਿਆ। ਤੇ ਫਿਰ ਇਹਨਾਂ ਨੂੰ ਦਰਕਿਨਾਰੇ ਕਰਕੇ ਇਹਨਾਂ ਨੇ ਜਿਹੜਾ ਇਲੈਕਸ਼ਨ ਲੜਨ ਦੇ ਉਹ ਤਹੱਈਆ ਕੀਤਾ, ਉਹ ਸਾਡੇ ਵਾਸਤੇ ਠੀਕ ਨਹੀਂ ਸੀ, ਕਿਉਂਕਿ ਜਦੋਂ ਅਸੀਂ ਐਡੇ ਬੜੇ ਸਾਡੇ ਪ੍ਰਧਾਨ ਮੰਤਰੀ ਜਿਹੜੇ ਦਾ ਨਾਂ ਹੈਗਾ, ਸਾਡੇ ਬੜੇ ਮਾਨਯੋਗ ਹੈਗੇ ਮੋਦੀ ਸਾਹਿਬ, ਉਹਨਾਂ ਨੂੰ ਅਸੀਂ ਝੁਕਾ ਲਿਆ, ਵਾਹਿਗੁਰੂ ਨੇ ਝੁਕਾ ਲਿਆ, ਸਾਡੇ ਲੋਕਾਂ ਦੇ ਸਮਰਥਨ ਨੇ ਝੁਕਾ ਲਿਆ। ਉਹਨਾਂ ਨੇ ਇੱਕ ਦਿਨ ਮਾਫੀ ਮੰਗੀ ਤੇ ਸਾਨੂੰ ਇਲੈਕਸ਼ਨ ਲੜ ਕੇ ਫਿਰ ਇੱਥੇ ਵਾਸਤੇ ਸਾਨੂੰ ਇੱਕ ਪੰਜਾਬ ਜਾਂ ਹਰਿਆਣਾ ਜਾਂ ਕਿਤੇ ਵੀ ਹੈ, ਇੱਥੇ ਦੇ ਮੁੱਖ ਮੰਤਰੀਆਂ ਨੂੰ ਅਸੀਂ ਕੀ ਸਮਝਦੇ ਸੀ? ਕਿਆ ਅਸੀਂ ਸਾਡੇ ਮੂਹਰੇ ਹੋ? ਤੇ ਸਾਨੂੰ ਇਲੈਕਸ਼ਨ ਲੜਨ ਦੀ ਲੋੜ ਕਿਹੜੀ ਸੀ, ਜਦੋਂ ਅਸੀਂ ਘਰ ਘਰ ਮੁੱਖ ਮੰਤਰੀ ਸੀ, ਘਰ ਘਰ ਸਾਡੇ ਕੋਲ ਪਾਵਰ ਸੀ, ਸਾਨੂੰ ਹਰੇਕ ਬੰਦੇ ਸਲਾਮ ਮਾਰਦੇ ਸੀ। ਅਸੀਂ ਇਹੋ ਜਿਹਾ ਅੰਦੋਲਨ ਲੜਿਆ ਕਿ ਵੀ ਜਿਹਦੇ ਵਿੱਚ ਅਸੀਂ ਜਾਤ ਪਾਤ ਵੀ ਖਤਮ ਕਰਤੀ, ਅਸੀਂ ਮਜ਼ਦੂਰ ਕਿਸਾਨ ਬਣ ਕੇ ਰਹੇ।
ਜਦੋਂ ਵੀ ਇਹੋ ਜਿਹੇ ਅੰਦੋਲਨ ਹੁੰਦੇ ਨੇ ਤੇ ਅਸੀਂ ਦੇਖਦੇ ਹਾਂ, ਅੰਦੋਲਨਾਂ ਤੋਂ ਬਾਅਦ ਕਈ ਚਿਹਰੇ ਇਹੋ ਜਿਹੇ ਨਿਕਲ ਕੇ ਆਉਂਦੇ ਨੇ ਜੋ ਰਾਜਨੀਤੀ ਦੇ ਵਿੱਚ ਚਲੇ ਜਾਂਦੇ ਨੇ।
ਅਸੀਂ ਤਾਂ ਦੁਖਦਾਈ ਗੱਲ ਹੈ, ਮਤਲਬ ਹੁਣ ਬਹੁਤ ਲੋਕ ਇਸ ਤਰ੍ਹਾਂ ਦੇ ਹੁੰਦੇ, ਕਿਤੇ ਵੀ ਹੋਏ, ਕਿਸੇ ਵੀ ਗੱਲ 'ਚ, ਉਹ ਆਪਣੇ ਨਿਸ਼ਾਨੇ ਤੇ ਬੈਠ ਜਾਂਦੇ ਸ਼ਾਇਦ ਕਿ ਇੱਥੋਂ ਆਹ ਚੀਜ਼ ਨਿਕਲੂਗੀ, ਅਸੀਂ ਤਾਂ ਇਹ ਫਾਇਦਾ ਲਵਾਂਗੇ। ਸਾਡੇ ਮਨਾਂ 'ਚ ਇਸ ਤਰ੍ਹਾਂ ਦਾ ਫਾਇਦਾ ਫੂਦਾ ਲੈਣ ਦੀ ਕੋਈ ਗੱਲ ਨਹੀਂ ਸੀ।
ਢੋਲਾ ਸਾਹਿਬ, ਤੁਹਾਡੇ ਇਸ ਫੈਸਲੇ 'ਚ ਯਾਨੀ ਕਿਤੇ ਕੇਜਰੀਵਾਲ ਵੱਲੋਂ ਦਿੱਲੀ 'ਚ ਕੀਤੇ ਗਏ ਕੰਮ ਉੱਤੇ ਇੱਥੇ ਪੰਜਾਬ 'ਚ ਜੋ ਪੁਰਾਣੇ ਸਮੇਂ ਤੋਂ ਹੁੰਦਾ ਜਾ ਰਿਹਾ, ਕੋਈ ਉਹ ਐਂਗਲ ਵੀ ਹੈ? ਤੁਸੀਂ ਉਹਦੇ ਤੋਂ ਵੀ ਕੋਈ ਪ੍ਰਭਾਵਿਤ ਹੋਏ ਹੋ?
ਹਾਂ, ਬਿਲਕੁਲ। ਸਾਡਾ ਉੱਥੇ ਸਟੇਜ ਲੱਗਿਆ ਹੁੰਦਾ ਸੀ, ਉਹਦੇ ਪਿਛਲੇ ਪਾਸੇ ਸਾਨੂੰ ਬੈਰੀਕੇਡਾਂ ਤੇ ਰੋਕਿਆ ਗਿਆ ਸੀ। ਉੱਥੇ ਸਾਡੇ ਨਿਹੰਗ ਸਿੰਘ ਬੈਠੇ ਸੀ। ਉਸ ਨੂੰ ਕ੍ਰਾਸ ਕਰਨ ਸਾਰ ਹੀ ਦਿੱਲੀ ਦਾ ਏਰੀਆ ਸ਼ੁਰੂ ਹੋ ਜਾਂਦਾ ਸੀ। ਉੱਥੇ ਲਾਈਨਾਂ ਦੀ ਲਾਈਨਾਂ ਕੇਜਰੀਵਾਲ ਸਾਹਿਬ ਨੇ ਸਾਡੇ ਵਾਸਤੇ ਬਹੁਤ ਸ਼ਾਨਦਾਰ ਲੈਟਰੀਨਾਂ ਬਣਾ ਕੇ ਤੇ ਉੱਥੇ ਗੁਰੂ ਤੇਗ ਬਹਾਦਰ ਮੈਮੋਰੀਅਲ ਦੇ ਵਿੱਚ ਸਾਡੇ ਲੰਗਰ ਚਲਾਏ, ਪਰ ਉਹਨਾਂ ਲੈਟਰੀਨਾਂ ਨੂੰ ਇੱਧਰ ਸਰਕਾਰ ਨੇ ਆਉਣ ਨਹੀਂ ਦਿੱਤਾ। ਉਹਨਾਂ ਦੇ ਵਲੰਟੀਅਰ ਨੇ ਦਵਾਈਆਂ ਪਹੁੰਚਾਈਆਂ, ਸਾਰਾ ਕੁਝ ਕੀਤਾ ਤੇ ਸਾਨੂੰ ਪਤਾ ਹੈ। ਅਸੀਂ ਵਿੱਚ ਤੋਂ ਦੇਖਦੇ ਸੀ, ਉੱਤੋਂ ਨਹੀਂ ਦੇਖਦੇ ਸੀ। ਫਿਰ ਉਹ ਤੋਂ ਬਾਅਦ ਤੁਸੀਂ ਇੱਥੇ ਦੀ ਗੱਲਾਂ ਕੀਤੀਆਂ ਕਿ ਅਸੀਂ 74 ਸਾਲ ਤੋਂ ਆਜ਼ਾਦ ਹੋ ਕੇ ਫੇਰ ਗੁਲਾਮ। ਸਾਡੇ ਉੱਪਰ ਸਾਡੇ ਵੀਰ ਸੀ ਜਿਹੜੇ ਸਾਰੇ ਹੀ, ਮਤਲਬ ਸਾਡੇ ਜੱਟ ਭਾਈ ਨੇ ਸਾਡੇ ਉੱਪਰ ਰਾਜ ਕੀਤਾ ਹੈ ਨਾ। ਤੇ ਹੁਣ ਕੇਜਰੀਵਾਲ ਸਾਹਿਬ ਇੱਥੇ ਆਏ, ਉਹਨੇ ਸਾਨੂੰ ਜਾਗਰਤ ਕੀਤਾ। ਤੇ ਪਿਛਲੀਆਂ ਕਹਾਣੀਆਂ ਤਾਂ ਬਹੁਤ ਹੈ ਲੰਬੀ ਚੌੜੀਆਂ ਵੀ। ਹੁਣ ਤੁਸੀਂ ਦੇਖ ਲਿਆ ਕਿ ਕਾਂਗਰਸ ਪਾਰਟੀ ਦੇ ਵਿੱਚ ਸਾਰੇ ਸਾਰੇ ਮੰਤਰੀ, ਸਾਡਾ ਮੁੱਖ ਮੰਤਰੀ ਵੀ ਭੱਜ ਗਿਆ। ਦੇਖੋ, ਜਥੇਬੰਦੀਆਂ ਤੋਂ ਨਿਖੜ ਕੇ ਸਾਡੀ 32 ਜਥੇਬੰਦੀਆਂ ਬਣ ਗਈਆਂ ਸੀ। ਜਦੋਂ ਇਹਨਾਂ ਦਾ ਏਕਾ ਹੋਇਆ ਤਾਂ ਥੋੜਾ ਜਿਹਾ ਕਿ ਮੈਂ ਆਪਣੇ ਮਨ 'ਚ ਸੋਚੇ ਕਰਦਾ ਸੀ ਵੀ ਇਹਨਾਂ ਨੂੰ ਮੇਰਾ ਸਲਾਮ। ਦੂਜੀ ਜਗ੍ਹਾ ਤੇ ਬੈਠ ਕੇ ਜਾ ਕੇ ਬਾਰਡਰ ਦੇ ਉੱਪਰ 32 ਦੇ 32 ਜਥੇਬੰਦੀਆਂ ਨੇ ਇੰਨਾ ਸਿਰ ਜੋੜ ਕੇ ਕੰਮ ਕੀਤਾ, ਤੇ ਕਿਉਂਕਿ ਮੈਂ ਸਟੇਜਾਂ ਤੇ ਆਮ ਬੋਲਦਾ ਹੁੰਦਾ ਸੀ, ਮੈਂ ਉਹਨਾਂ ਨੂੰ ਹੀ ਸਲਾਮ ਮਾਰਦਾ ਸੀ ਕਿ ਵੀ ਸਾਡੇ ਵੀਰਾਂ ਨੇ ਇੰਨਾ ਵਧੀਆ ਕੰਮ ਕੀਤਾ। ਜਦੋਂ ਅਸੀਂ 11 ਤਰੀਕ ਨੂੰ ਜਿੱਤ ਕੇ ਜਸ਼ਨ ਮਨਾਉਂਦੇ ਆ ਰਹੇ ਸੀ, ਉਦੋਂ ਤੋਂ ਬਾਅਦ ਹੀ ਉਹਨਾਂ ਦੀ ਲਾਈਨਾਂ ਅਲੱਗ-ਅਲੱਗ ਹੋਣੀਆਂ।
ਕਿਆ ਦੁਬਾਰੇ ਐਸਾ ਭੀੜ ਪਏ ਜੇ ਕਿਸਾਨਾਂ ਤੇ, ਤੁਸੀਂ ਸੋਚਦੇ ਹੋ ਵੀ ਦੁਬਾਰਾ ਜਥੇਬੰਦੀਆਂ ਇਕੱਠੀਆਂ ਹੋਣਗੀਆਂ?
ਮੇਬੀ ਹੋ ਸਕਦਾ। ਮਤਲਬ ਮੈਂ ਆਪਣਾ ਉਹ ਦੱਸਦਾ ਵੀ ਮੈਂ ਕਿਸਾਨਾਂ ਦੇ ਅਗਰ ਕੋਈ ਵੀ ਕਿਸੇ ਤੇ ਭੀੜ ਪੈਂਦਾ, ਮੈਂ ਸਭ ਤੋਂ ਮੂਹਰੇ ਜਾ ਕੇ ਫਿਰ ਉਸੇ ਤਰ੍ਹਾਂ ਸੇਵਾ ਕਰਾਂ।
ਫਿਰ ਅੰਦੋਲਨ ਲੱਗ ਸਕਦਾ ਦਿੱਲੀ ਦੁਬਾਰਾ?
ਉਸੇ ਤਰ੍ਹਾਂ ਸੇਵਾ ਕਰਾਂ।
ਕਿਉਂਕਿ ਮੋਦੀ ਦੁਬਾਰਾ ਫੇਰ ਬਣਾਏਗਾ ਇਹ ਕਾਨੂੰਨ ਤੋੜ ਕੇ ਕਿਸਾਨਾਂ ਨੂੰ।
ਨਹੀਂ, ਚਲੋ, ਮੋਦੀ ਤੋਂ ਮੈਨੂੰ ਤਾਂ ਆਸ ਨਹੀਂ ਹੈ, ਕਿਉਂਕਿ ਬੜਾ ਇੱਕ ਸੁਲਝਿਆ ਇਨਸਾਨ ਹੈ। ਉਸ ਨੂੰ ਇਹ ਗੱਲ ਕਰਕੇ ਫਿਰ ਉਹ ਬਦਨਾਮੀ ਦਾ ਚਿਹਰਾ ਪਹਿਲਾਂ ਵੀ ਉਹਨਾਂ ਨੇ ਆਪਣੇ ਸਿਰ ਤੇ ਪਾ ਲਿਆ, ਇਹ ਉਹ ਨਹੀਂ ਪਾਊਗਾ, ਕਿਉਂਕਿ ਇੰਨਾ ਉਹ ਬਦਨਾਮ ਹੋ ਨਹੀਂ ਹੈਗਾ। ਉਹਨੇ ਚਲੋ ਸਾਨੂੰ ਬਹੁਤ ਦੇਰ ਬਿਠਾ ਲਿਆ, ਸਾਡੀ ਕਿਸਮਤ ਦੀ ਹੋਏਗੀ। ਸਾਡਾ 750 ਜੋ ਕਿਸਾਨ ਸ਼ਹੀਦ ਹੋਇਆ, ਉਹ ਸਾਡੇ ਇੱਥੇ ਦਰਦ।
ਕਮਲਜੀਤ ਜੀ, ਕੁਝ ਸਵਾਲ ਤੁਹਾਡੇ ਤੋਂ ਨੇ। ਰਾਜੇਵਾਲ
ਪਹਿਲਾਂ ਆਮ ਪਾਰਟੀ ਦਾ ਕੈਂਡੀਡੇਟ ਬਣਿਆ ਫਿਰਦਾ ਸੀਗਾ ਇਹ। ਜੋ ਸੈਣੀ ਸਾਹਿਬ ਇੱਥੇ ਲੜ ਰਹੇ ਨੇ ਚੋਣਾਂ, ਉਹ ਪਹਿਲਾਂ ਆਮ ਪਾਰਟੀ ਦੀ ਵੋਟਾਂ ਮੰਗ ਰਹੇ ਸੀ, ਹੁਣ ਇੱਧਰ ਆ ਕੇ ਉਹ ਕਿਸਾਨ ਹੋ ਗਏ। ਕਿਸਾਨ ਤਾਂ ਸਾਰੇ ਹੀ ਉੱਥੇ ਜਨ ਅੰਦੋਲਨ ਦਾ ਉੱਥੇ ਸਾਰੇ ਬੱਚਾ ਬੱਚਾ ਗਿਆ ਉੱਥੇ।
ਮਤਲਬ ਐਕਚੁਅਲ ਸਹੀ ਕਿਸਾਨ ਨੂੰ
ਪਹਿਲੀ ਗੱਲ ਕੋਈ ਕਮੇਟੀ ਨਹੀਂ, ਕੋਈ ਕੁਛ ਨਹੀਂ, ਕੋਈ ਇਕੱਠ ਨਹੀਂ ਕਰਿਆ, ਚੱਕ ਕੇ ਏਦਾਂ ਹੀ ਟਿਕਟਾਂ ਦੇ ਰਹੇ ਆ। ਪ੍ਰੈਸ਼ਰ ਗਰੁੱਪ ਠੀਕ ਤਾਂ ਆਪਾਂ ਪਹਿਲਾਂ ਹੀ ਕਹਿੰਦੇ ਵੀ ਇਲੈਕਸ਼ਨ ਤਾਂ ਲੜਨਾ ਹੀ ਚਾਹੀਦਾ। ਸੀਐਮ ਤਾਂ ਬਾਅਦ ਦੀ ਗੱਲ ਹੈ, ਜਦ ਬਣਨਗੇ ਤਾਂ ਦੇਖਾਂਗੇ ਕਿਹੜਾ ਬਣੂਗਾ, ਕਿਹੜਾ ਨਹੀਂ।
ਹਰਦੀਪ ਸਿੰਘ ਕਾਲਾ, ਤੁਸੀਂ ਸੋਸ਼ਲ ਮੀਡੀਆ ਤੇ ਬਹੁਤ ਐਕਟਿਵ ਰਹਿੰਦੇ, ਤੁਹਾਡੇ ਵੀ ਕਾਰਨ ਇਹੀ ਰਿਹਾ ਇਹ ਛੱਡਣ ਦਾ ਕਿਆ?
ਹਾਂਜੀ, ਹਾਂਜੀ, ਆਹੀ ਇਹ ਪੁੱਛਿਆ ਨਹੀਂ ਹੈਗਾ ਕਿਸੇ ਨੂੰ, ਟਿਕਟ ਦੀ ਵੰਡ ਬਿਲਕੁਲ ਗਲਤ ਹੋਈ।
ਉਸੇ ਦਿਨ ਵਿਰੋਧ ਸ਼ੁਰੂ ਹੋ ਗਿਆ ਸੀ ਉਹਨਾਂ ਦਾ ਸੋਸ਼ਲ ਮੀਡੀਆ ਤੇ ਵੀ ਸਾਰਾ।
ਵਿਸ਼ਵਾਸ ਨਹੀਂ ਲਿਆ ਗਿਆ ਹੈਗਾ। ਦੋ ਬੰਦਿਆਂ ਨੇ ਰਾਜੇਵਾਲ ਸਾਹਿਬ ਨੂੰ ਗੁੰਮਰਾਹ ਕੀਤਾ।
ਹਰਦੀਪ ਜੀ, ਕੱਲ ਰਾਤ ਤੱਕ ਤੁਸੀਂ ਨਵਜੋਤ ਸੈਣੀ ਦੀ ਸਪੋਰਟ ਕਰ ਰਹੇ ਸੀ ਸੋਸ਼ਲ ਮੀਡੀਆ ਤੇ, ਤੇ ਹੁਣ ਇਹੋ ਜਿਹਾ ਕੀ ਕਾਰਨ ਬਣ ਗਿਆ ਵੀ ਇੱਕਦਮ ਹੀ ਆਮ ਆਦਮੀ ਪਾਰਟੀ ਜੁਆਇਨ ਕਰਨੀ ਪੈ ਗਈ?
ਨਹੀਂ, ਆਹੀ ਹੋਇਆ ਵੀ ਉਹਨਾਂ ਤੋਂ ਮਤਲਬ ਕਿ ਸਾਡੇ ਕਿਸੇ ਨੇ ਪੁੱਛਿਆ ਨਹੀਂ ਹੈਗਾ, ਟਿਕਟ ਦੇਣ ਪਿੱਛੇ ਹੋਈ ਹੈ ਸਾਰੀ। ਦੋ ਤਿੰਨ ਬੰਦਿਆਂ ਨੇ ਗੁੰਮਰਾਹ ਕੀਤਾ, ਰਾਜੇਵਾਲ ਸਾਹਿਬ ਨੂੰ ਵੀ ਗੁੰਮਰਾਹ ਕੀਤਾ।
ਉਹਨਾਂ ਨੂੰ ਅੱਗੇ ਰਿਪੋਰਟ ਹੀ ਨਹੀਂ ਸਹੀ ਦੇਈ, ਪਹਿਲਾਂ ਗੱਲ ਤਾਂ ਇਹ ਹੈ।
ਇਹ ਟਿਕਟ ਪੈਸਿਆਂ 'ਚ ਵਿਕੀ ਹੈ ਜੀ?
ਹਮੇਸ਼ਾ ਖੜੇ ਰਹਾਂਗੇ, ਕੋਈ ਦਿੱਕਤ ਨਹੀਂ ਹੈ, ਜਦ ਮਰਜ਼ੀ।
ਨਹੀਂ, ਜੇ ਟਿਕਟ ਸਹੀ ਬੰਦੇ ਨੂੰ ਮਿਲ ਜਾਂਦੀ ਤਾਂ ਤੁਸੀਂ ਸਹਿਮਤ ਸੀਗੇ?
ਬਿਲਕੁਲ ਜੀ।
ਬਿਲਕੁਲ ਜੀ, ਬਿਲਕੁਲ।
ਤੁਹਾਨੂੰ ਲੱਗਦਾ ਵੀ ਕੋਈ ਪੈਸੇ ਦੀ ਧਾਂਦਲੀ ਹੋਈ ਹੈ ਇਹਦੇ 'ਚ?
ਸਾਡੇ ਕਰਮ ਸਿੰਘ ਸਰਪੰਚ ਹੈ ਨਾ।
ਤੁਹਾਨੂੰ ਲੱਗਦਾ ਵੀ ਪੈਸੇ ਦੀ ਧਾਂਦਲੀ ਹੋਈ ਹੈ?
ਅਗਰ ਉਹਨਾਂ ਨੂੰ ਅਸੀਂ ਮੈਂ ਨਾਲ ਚੱਲਦਾ।
ਕਿਹਨੇ ਲਏ ਆ ਪੈਸੇ, ਕੁਝ ਪਤਾ ਲੱਗਦਾ?
ਮੈਂ ਬਿਲਕੁਲ ਨਾਲ ਚੱਲਦਾ ਉਹਨਾਂ ਦੇ।
ਇਹ ਤਾਂ ਹੁਣ ਇਹ
ਸਾਹਮਣੇ ਆ ਜਾਏਗਾ।
ਮਤਲਬ ਰੋਸ ਤੁਹਾਡਾ ਇਹ ਹੈ ਕਿ ਜੇ ਕਿਸਾਨਾਂ ਨੂੰ ਦੇਣੀ ਸੀ ਤਾਂ ਸਹੀ ਕਿਸਾਨ ਨੂੰ ਦੇਣੀ।
ਹਾਂ, ਚਲੋ, ਹਾਂ, ਬਿਲਕੁਲ, ਬਿਲਕੁਲ, ਇਹ ਤਾਂ ਸਾਰੇ ਪੰਜਾਬ 'ਚ ਹੀ ਹੋ ਰਿਹਾ ਹੈ।
ਜਿਹੜੇ BKU ਏਕਤਾ ਸਿੱਧੂਪੁਰ ਹੈ, ਉਹ ਵੀ ਵਿਰੋਧ ਕਰ ਰਹੇ ਸੀ। ਅਸੀਂ ਉਹਨਾਂ ਦੀ ਇੰਟਰਵਿਊ ਲਿੱਤੀ, ਉਹ ਕਹਿੰਦੇ ਅਸੀਂ ਵਿਰੋਧ ਕਰਾਂਗੇ ਵੀ ਜਿਹੜੇ ਇੱਥੋਂ ਕੈਂਡੀਡੇਟ ਨੇ ਨਾ, ਅਸੀਂ ਸਾਥ ਨਹੀਂ ਦੇਵਾਂਗੇ ਉਹਨਾਂ ਦਾ। ਪੰਜਾਬ ਪੱਧਰ ਤੇ ਕਰੇ ਜਿਹੜੀ ਕਈ ਕਿਸਾਨ ਜਥੇਬੰਦੀਆਂ ਵਿਰੋਧ ਵੀ ਕਰ ਰਹੀਆਂ ਨੇ ਰਾਜੇਵਾਲ ਦਾ।
ਆਹ ਤਾਂ ਸਟਾਰਟਿੰਗ ਦੇ ਵਿੱਚ ਇਹ ਫਟ ਗਈਆਂ ਸੀ।
ਉਹਨਾਂ ਦਾ
ਨਹੀਂ, ਜੇ ਤੁਸੀਂ ਕਿਹਾ ਆਮ ਆਦਮੀ ਦੇ ਕੈਂਡੀਡੇਟ ਨੂੰ ਦੇਤੀ, ਜਿਹੜਾ ਉਮੀਦਵਾਰ ਸੀਗਾ ਉੱਥੋਂ ਨਹੀਂ ਮਿਲੀ, ਤਾਂ ਤੁਸੀਂ ਫਿਰ ਉਹਨਾਂ ਨੂੰ ਦੱਸਿਆ ਨਹੀਂ ਕਿ ਆਮ ਆਦਮੀ ਦਾ ਪਹਿਲਾਂ ਉਮੀਦਵਾਰ ਸੀਗਾ,
ਪੁੱਛਦੇ ਜਦੇ ਦੱਸਦੇ ਸਰ, ਜੇ ਪੁੱਛਦੇ, ਕੋਈ ਇਕੱਠ ਕਰਦੇ ਜਦੇ ਦੱਸਦੇ।
ਜਦੋਂ ਤਾਂ ਸਾਤੋਂ ਕੰਮ ਲੈਣਾ ਸੀ,
ਇਹਨੇ ਦੱਸਿਆ ਹੀ ਨਹੀਂ ਹੈ।
ਮਤਲਬ ਕਰ ਲਓ।
ਟਿਕਟ 12 ਤਰੀਕ ਨੂੰ ਲਾਉਣ ਸੋ ਮਤਲਬ ਕਰ ਲਈ ਉਹਨਾਂ ਨੇ, 14 ਤਰੀਕ ਤੱਕ ਐਪਲੀਕੇਸ਼ਨਾਂ ਲਈ ਗਏ।
ਟਿਕਟ ਕਿਆ ਦੇਖ ਕੇ ਦੇਤੀ ਫਿਰ?
ਹੁਣ ਸਾਨੂੰ ਕਿਆ ਪਤਾ, ਤਾਂ ਹੁਣ ਜਿਹੜੇ ਮੂਹਰੇ ਬੰਦੇ ਗੁੰਮਰਾਹ ਕਰਨੇ ਵਾਲੇ ਗੁੰਮਰਾਹ ਹੀ ਕਰਿਆ।
ਮੂਹਰੇ ਬੰਦੇ ਕਿਸੇ ਨਾਮ ਲੈਣਾ ਚਾਹੋਗੇ ਜੀ?
ਗੁੰਮਰਾਹ ਕਰਕੇ ਟਿਕਟ ਦਈ ਹੈ ਜਾਂ ਕੁਝ ਕੀ ਲੱਗਦਾ ਹੈ? ਕੁਛ ਹੋਰ ਵੀ ਕੁਝ ਹੋ ਸਕਦਾ ਹੈ ਕੁਝ?
ਹੋਰ ਪੈਸਾ ਹੋ ਸਕਦਾ, ਹੋਰ ਕਿਆ ਹੋ।
ਮੂਹਰਲੇ ਬੰਦੇ ਕੌਣ ਹੈ ਜੀ ਕਿ ਜਿਹੜੇ ਆਪਣੇ ਇਲਾਕੇ ਦੇ, ਜਿਨ੍ਹਾਂ ਦਾ ਤੁਸੀਂ ਨਾਮ ਲੈਣਾ ਚਾਹੋ ਕੋਈ?
ਨਾਮ ਹੁਣ ਮੈਂ ਕੀ
ਬਥੇਰੇ ਹੈਗੇ ਸਾਰੇ ਜਿਹੜੇ ਸੰਘਰਸ਼ ਦੇ ਵਿੱਚ ਸੀ।
ਫਿਰ ਵੀ ਕੌਣ, ਇੱਕ ਨਾਮ ਤਾਂ
ਕੁਛ ਹੁੰਦੇ ਆ ਜੀ।
ਜਿਹਨੇ ਗੁੰਮਰਾਹ ਕੀਤਾ ਹੈ।
ਮੈਂ ਤਾਂ ਇੱਕ ਦਿਨ ਦੱਸਾਂ ਤੁਹਾਨੂੰ ਕੀ ਕਿਹਾ ਸੀ?
ਜੀ।
ਇੱਕ ਸਾਡਾ ਬਜ਼ੁਰਗ ਨੇਤਾ ਸਰ ਸੈਣੀ ਤੋਂ 95 ਸਾਲ ਦਾ ਬਜ਼ੁਰਗ ਹੈ ਨਿੱਕਾ ਸਿੰਘ।
ਜੀ।
ਮੈਂ ਕਿਹਾ ਅਸਲੀ ਹੱਕਦਾਰ ਇਹ ਬਣਦਾ। ਮੈਂ ਉਹਨੂੰ ਫੋਨ ਵੀ ਕੀਤਾ ਸੀ, ਉਹ ਕਹਿੰਦਾ ਬੇਟੇ ਮੇਰੇ ਸੇ ਫਲਾਣਾ ਢਿਮਕਾ, ਮਤਲਬ ਉਹ 95 ਸਾਲ ਦਾ ਜ਼ਰੂਰ ਹੈ, ਪਰ ਸਾਡੇ ਨਾਲੋਂ ਜ਼ਿਆਦਾ ਉਹਦੇ ਤੁਰਨ ਫਿਰਨ 'ਚ ਨਖਰਾ ਜ਼ਿਆਦਾ ਹੈ ਸਾਡੇ ਨਾਲੋਂ। ਇੱਕ ਦਿਨ ਦੀ ਵੀ ਐਬਸੈਂਟ ਨਹੀਂ ਹੈ ਉਹਦੀ, ਇੱਕ ਦਿਨ ਦੀ ਵੀ।
ਇੱਕ ਕਿਸਾਨ ਨੂੰ ਛੱਡ ਕੇ ਇੱਕ ਪੋਲੀਟੀਕਲ ਬੰਦੇ ਨੂੰ ਟਿਕਟ ਦਿੱਤੀ ਗਈ, ਇਹੀ ਤੁਹਾਡਾ ਰੋਸ ਆ।
ਚਲੋ, ਮੈਂ ਇਸ ਬਾਰੇ ਬਹੁਤ ਹੀ ਨਹੀਂ ਕਹਿਣਾ ਚਾਹੁੰਦਾ, ਸਾਰੇ ਦੁਨੀਆ ਹੀ ਜਾਣਦੀ ਹੈ ਵੀ ਹਾਂ, ਇੱਕ ਪੋਲੀਟੀਕਲ ਬੰਦੇ ਨੂੰ ਦੇਤੀ ਵੀ ਜਿਹੜਾ ਇਹਨੂੰ ਟਿਕਟ ਦੂਜੇ ਪਾਸੋਂ ਨਹੀਂ ਮਿਲਦੀ।
ਜੀ।
ਲਗਭਗ ਇੱਥੇ ਮੇਰੇ ਖਿਆਲ ਵੀ 80% ਲੋਕ ਇਸ ਤਰ੍ਹਾਂ ਦੇ ਹੀ ਹੈ।
ਦੂਜੇ ਪਾਸੇ ਆ ਕੇ ਆਮ ਬਣ ਜਾਂਦਾ।
ਹੁਣ ਹਲਕਾ ਡੇਰਾਬੱਸੀ ਦੇ ਕਿਸਾਨ ਵੋਟ ਕਿਸ ਨੂੰ ਪਾਉਣਗੇ?
ਉਹ ਤਾਂ ਜੋ ਆਪ ਦੱਸਣਗੇ।
ਅਗਵਾਈਆਂ ਕਰ ਚੁੱਕੇ ਹੋ ਜਥੇਬੰਦੀਆਂ ਦੀ।
ਆਮ ਪਾਰਟੀ ਨਾਲ ਹੈ ਜੀ, ਆਮ ਪਾਰਟੀ ਨੂੰ ਸਮਰਥਨ ਦਿੱਤਾ। ਆਮ ਪਾਰਟੀ ਨੂੰ ਪਾਉਂਗੇ, ਸਾਨੂੰ ਸਾਰਿਆਂ ਨੂੰ ਰਿਕੁਐਸਟ ਹੈ ਵੀ ਆਮ ਪਾਰਟੀ ਨੂੰ
ਇਹ ਤਾਂ ਕਿਸਾਨ ਹੈ ਜੀ, ਇਹ ਸਮਾਂ ਉਰੇ ਦਾ ਸਭ ਤੋਂ ਸੀਨੀਅਰ ਕਿਸਾਨ ਹੈਗਾ ਤੇ ਸਾਡੇ ਕਿਸਾਨੀ ਦੇ ਸੰਘਰਸ਼ ਦੇ ਵਿੱਚ ਪੂਰਾ ਜ਼ੋਰ ਸ਼ੋਰ ਨਾਲ ਰਿਹਾ ਹੈ।
ਕਿਸਾਨ ਕਹਿ ਰਹੇ ਤੁਸੀਂ, ਕਿਸਾਨ, ਇਹ ਕਿਸਾਨ ਹੀ ਹੈ ਜੀ, ਕਿਸਾਨਾਂ ਦੇ ਹੀ ਹੈ।
ਮੋਹਾਲੀ ਤੋਂ ਪੁੱਛ ਲਓ ਮੈਥੋਂ।